ਸੁਖਬੀਰ ਬਾਦਲ ਦੀ ਬੇਟੀ ਦੇ ਵਿਆਹ ਤੇ ਅਫਸਾਨਾ ਖਾਨ ਵੀ ਪਹੁੰਚੇ ਤੇ ਅਫਸਾਨਾ ਖਾਨ ਜਾ ਕੇ ਸੁਖਬੀਰ ਬਾਦਲ ਨੂੰ ਮਿਲਦੇ ਆ ਤੇ ਉਸ ਤੋਂ ਬਾਅਦ ਸੁਖਬੀਰ ਬਾਦਲ ਉਹਨਾਂ ਨੂੰ ਕਹਿੰਦੇ, ਚਲੋ ਫਿਰ ਤੁਸੀਂ ਦਿਖਾਓ ਆਪਣੇ ਜਲਵੇ। ਤੇ ਜਿਸ ਤੋਂ ਬਾਅਦ ਅਫਸਾਨਾ ਖਾਨ ਹਰਸਿਮਰਨ ਕੌਰ ਨੂੰ ਵੀ ਮਿਲਦੀ, ਉਹ ਕਹਿੰਦੀ, ਚੱਲ ਜਾ ਸਟੇਜ ਤੇ ਪਾ ਦੇ ਗਾ। ਫਿਰ ਵੇਖੋ।
ਹਾਂਜੀ, ਹਾਂਜੀ,
ਜਾਗੋ ਤੋਂ ਬਾਅਦ ਅਫਸਾਨਾ ਖਾਨ ਨੇ ਸਟੇਜ ਤੇ ਪਰਫਾਰਮ ਵੀ ਕੀਤਾ ਤੇ ਦੇਖੋ ਸਾਰੇ ਜਣੇ ਕਿਵੇਂ ਅਫਸਾਨਾ ਖਾਨ ਦੇ ਗਾਣੇ ਤੇ ਨੱਚ ਰਹੇ। ਆਓ ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਇਸ ਵੀਡੀਓ ਨੂੰ ਵੇਖ ਕੇ ਜੇ ਤੁਹਾਨੂੰ ਕੁਝ ਨਜ਼ਰ ਆ ਰਿਹਾ ਤਾਂ ਵਾਹਿਗੁਰੂ ਜੀ ਲਿਖ ਕੇ ਇਸ ਵੀਡੀਓ ਨੂੰ ਹੋਰ ਸੰਗਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਜੀ।